ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਚਰਨਜੀਤ, ਮੈਂ ਇੱਕ ਚੰਗੇ ਪਰਿਵਾਰ ਦੀ ਧੀ ਸੀ। ਅਸੀਂ ਤਿੰਨ ਭੈਣਾਂ ਤੇ ਦੋ ਭਰਾ ਸੀ। ਮੈਂ ਪੰਜਾਂ ਭੈਣ ਭਰਾਵਾਂ ਵਿੱਚੋਂ ਚੌਥੇ ਨੰਬਰ ਤੇ ਸੀ। ਮੇਰੇ ਤੋਂ ਛੋਟੀ ਇੱਕ ਹੋਰ ਭੈਣ ਸੀ ਤੇ ਸਭ ਤੋਂ ਵੱਡੀ ਵੀ ਮੇਰੀ ਭੈਣ ਸੀ। ਅਸੀਂ ਸਾਰੇ ਭੈਣ ਭਰਾ ਬਹੁਤ ਸੋਹਣੇ ਸੀ। ਮੇਰਾ ਪਿਓ ਕਹਿੰਦਾ ਹੁੰਦਾ ਸੀ ਕਿ ਮੈਂ ਛੋਟੀ ਉਮਰ ਵਿੱਚ ਹੀ ਸਾਰੇ ਨਿਆਣਿਆਂ ਦਾ ਵਿਆਹ ਕੇ ਆਪਣੀ ਜ਼ਿੰਮੇਵਾਰੀ ਖਤਮ ਕਰ ਦੇਣੀ ਆ, ਕਿਉਂਕਿ ਅਸੀਂ ਤਿੰਨ ਭੈਣਾਂ ਸੀ। ਮੇਰੇ ਪਿਓ ਨੇ ਮੇਰੇ ਤੋਂ ਵੱਡੇ ਤਿੰਨਾਂ ਭੈਣ ਭਰਾਵਾਂ ਨੂੰ ਜਲਦੀ ਵਿਆਹ ਦਿੱਤਾ ਸੀ। ਫਿਰ ਉਹਨਾਂ ਤੋਂ ਬਾਅਦ ਮੇਰੀ ਵਾਰੀ ਸੀ। ਉਦੋਂ ਮੈਂ ਅਠਾਰਾਂ ਕੁ ਸਾਲ ਦੀ ਸੀ ਜਦੋਂ ਮੇਰਾ ਵਿਆਹ ਕਰ ਦਿੱਤਾ ਸੀ। ਮੇਰਾ ਘਰ ਵਾਲਾ ਬਹੁਤ ਚੰਗਾ ਸੀ ਤੇ ਸ਼ਰਾਬ ਪੀਂਦਾ ਹੁੰਦਾ ਸੀ। ਉਹ ਸਾਰਿਆਂ ਤੋਂ ਚੋਰੀ ਹੀ ਪੀਂਦਾ ਸੀ। ਇਹ ਗੱਲ ਦਾ ਕਿਸੇ ਨੂੰ ਪਤਾ ਨਹੀਂ ਸੀ। ਮੇਰਾ ਘਰ ਵਾਲਾ ਸੋਹਣਾ ਸੀ ਤੇ ਮੈਂ ਵੀ ਸੋਹਣੀ ਸੀ। ਸਾਡੀ ਜੋੜੀ ਬਹੁਤ ਵਧੀਆ ਸੀ। ਮੇਰੇ ਤੋਂ ਛੋਟੀ ਮੇਰੀ ਭੈਣ ਦਾ ਵਿਆਹ ਬਹੁਤ ਹੀ ਅਮੀਰ ਘਰ ਵਿੱਚ ਹੋਇਆ ਸੀ। ਅਸੀਂ ਸਾਰੇ ਕਹਿੰਦੇ ਸੀ ਕਿ ਰੱਬ ਨੇ ਸੱਚੀ ਸਾਰਿਆਂ ਦੀ ਕਿਸਮਤ ਆਪਣੀ ਆਪਣੀ ਲਿਖੀ ਹੁੰਦੀ ਆ। ਕੋਈ ਅਮੀਰ, ਕੋਈ ਗਰੀਬ ਤੇ ਕੋਈ ਸਧਾਰਨ ਪਰਿਵਾਰ ਨਾਲ ਸੰਬੰਧ ਰੱਖਦਾ। ਪਰ ਜਿਨ੍ਹਾਂ ਨੇ ਚੰਗੇ ਦਿਨ ਦੇਖੇ ਹੋਣ, ਉਹਨਾਂ ਕੋਲੋਂ ਮਾੜੇ ਦਿਨ ਦੇਖ ਨਹੀਂ ਹੁੰਦੇ, ਤੇ ਜਿਨ੍ਹਾਂ ਨੇ ਮਾੜੇ ਦਿਨ ਦੇਖੇ ਹੋਣ, ਉਹਨਾਂ ਨੂੰ ਚੰਗੇ ਦਿਨਾਂ ਵਿੱਚ ਮਾੜਾ ਟਾਈਮ ਕਦੀ ਨਹੀਂ ਭੁੱਲਦਾ। ਇਹ ਸਭ ਰੱਬ ਦੀਆਂ ਦਿੱਤੀਆਂ ਦਾਤਾਂ ਹੁੰਦੀਆਂ। ਕੋਈ ਕਿਸੇ ਕੋਲੋਂ ਖੋਹ ਕੇ ਨਹੀਂ ਖਾਂਦਾ ਤੇ ਨਾ ਹੀ ਕੋਈ ਕਿਸੇ ਨੂੰ ਦਿੰਦਾ। ਹਰ ਕਿਸੇ ਦੇ ਕੋਲ ਜਿੰਨਾ ਸਰਦਾ ਅਗਲਾ ਕਰਦਾ ਹੀ ਆ। ਪਰ ਇਸ ਦੁਨੀਆ ਵਿੱਚ ਕਮਾਈ ਦਾ ਕਰਕੇ ਲੋਕ ਖੁਸ਼ ਹੀ ਨਹੀਂ। ਹਰ ਕੋਈ ਕਹਿੰਦਾ ਕਿ ਮੈਨੂੰ ਵਿਹਲੇ ਬੈਠਿਆਂ ਘਰ ਖਾਣ ਨੂੰ ਮਿਲੀ ਜਾਵੇ। ਇੱਦਾਂ ਹੀ ਜਦੋਂ ਮੇਰਾ ਵਿਆਹ ਹੋਇਆ, ਮੈਂ ਆਪਣੇ ਸਹੁਰੇ ਘਰ ਆਈ ਤੇ ਸਾਰੇ ਕਹਿੰਦੇ ਸੀ ਕਿ ਅਮਨ ਦੀ ਘਰ ਵਾਲੀ ਬਹੁਤ ਸੋਹਣੀ ਆ, ਉਹਦੇ ਵਰਗਾ ਤਾਂ ਪਿੰਡ ਵਿੱਚ ਕੋਈ ਹੈ ਹੀ ਨਹੀਂ। ਮੈਂ ਸੱਚੀ ਜਵਾਨ ਤੇ ਪਤਲੀ ਗੁੰਦਵੇਂ ਸਰੀਰ ਦੀ ਸੀ। ਇੰਨਾ ਸੋਹਣਾ ਸਰੀਰ ਹੋਣ ਕਰਕੇ ਮੇਰਾ ਘਰ ਵਾਲਾ ਤਾਂ ਕੰਮ ਤੇ ਜਾਣੋਂ ਹੀ ਹਟ ਗਿਆ ਸੀ। ਉਹ ਤਾਂ ਬਸ ਸਾਰਾ ਦਿਨ ਘਰੇ ਹੀ ਰਹਿੰਦਾ ਤੇ ਮੈਨੂੰ ਕਮਰੇ ਵਿੱਚੋਂ ਬਾਹਰ ਹੀ ਨਹੀਂ ਨਿਕਲਣ ਦਿੰਦਾ ਸੀ। ਰਾਤ ਨੂੰ ਆਪਣੀ ਮਾਂ ਕੋਲੋਂ ਪੈਸੇ ਲੈਂਦਾ ਤੇ ਸ਼ਰਾਬ ਪੀ ਕੇ ਆ ਜਾਂਦਾ ਸੀ। ਰਾਤ ਨੂੰ ਵੀ ਸ਼ਰਾਬ ਪੀ ਕੇ ਮੈਨੂੰ ਬਹੁਤ ਤੰਗ ਕਰਦਾ ਸੀ। ਕਦੀ-ਕਦੀ ਤਾਂ ਮੇਰੇ ਨਾਲ ਬਹੁਤ ਬਹਿਸ ਵੀ ਕਰਦਾ ਸੀ ਕਿ ਤੂੰ ਦੂਜੇ ਪਾਸੇ ਨੂੰ ਮੂੰਹ ਕਰਕੇ ਕਿਉਂ ਪੈ ਗਈ, ਮੇਰੇ ਵੱਲ ਨੂੰ ਮੂੰਹ ਕਰਕੇ ਪੈ। ਮੇਰੇ ਨਾਲ ਗੁੱਸੇ ਹੋ ਜਾਂਦਾ ਸੀ। ਸਾਰੀ ਰਾਤ ਮੈਨੂੰ ਸੌਣ ਨਹੀਂ ਦਿੰਦਾ ਸੀ। ਇੱਕ ਦਿਨ ਤਾਂ ਉਹਨੇ ਮੇਰੇ ਮੂੰਹ ਤੇ ਇੰਨੀ ਜ਼ੋਰ ਨਾਲ ਦੰਦੀ ਵੱਢੀ ਕਿ ਮੈਂ ਸਾਰਾ ਦਿਨ ਆਪਣਾ ਮੂੰਹ ਘਰਦਿਆਂ ਤੋਂ ਲੁਕੋ ਕੇ ਰੱਖਿਆ। ਸਹੁਰਿਆਂ ਦੇ ਘਰ ਵਿੱਚ ਇੱਦਾਂ ਰਹਿਣਾ ਬਹੁਤ ਔਖਾ ਲੱਗਦਾ ਸੀ। ਮੈਂ ਬਹੁਤ ਤੰਗ ਸੀ। ਮੇਰਾ ਘਰ ਵਾਲਾ ਮੈਨੂੰ ਬੜਾ ਦੁਖੀ ਕਰਦਾ ਸੀ। ਮੈਨੂੰ ਤਾਂ ਜੀਣ ਨਹੀਂ ਦਿੰਦਾ ਸੀ। ਰਾਤ ਦਿਨ ਬਸ ਕਮਰੇ ਵਿੱਚ ਹੀ ਰੱਖਦਾ ਸੀ। ਇੱਦਾਂ ਹੀ ਮੈਂ ਤਿੰਨ ਬੱਚਿਆਂ ਦੀ ਮਾਂ ਬਣ ਗਈ ਸੀ। ਫਿਰ ਵੀ ਉਹਦਾ ਇਹੀ ਹਾਲ ਸੀ। ਮੇਰੇ ਦੋ ਕੁੜੀਆਂ ਤੇ ਇੱਕ ਮੁੰਡਾ ਸੀ। ਉਹ ਵੀ ਜਵਾਨ ਹੋ ਗਏ ਸੀ, ਪਰ ਮੇਰੇ ਘਰ ਵਾਲੇ ਨੇ ਤਾਂ ਕੰਮ ਕਰਨਾ ਛੱਡ ਹੀ ਦਿੱਤਾ ਸੀ। ਕਦੀ-ਕਦੀ ਕੰਮ ਤੇ ਜਾਂਦਾ ਤੇ ਚਾਰ ਪੈਸੇ ਕਮਾ ਕੇ ਸ਼ਰਾਬ ਪੀ ਕੇ ਚਾਰ ਦਿਨ ਲਲਕਾਰੇ ਮਾਰਦਾ ਤੇ ਮੇਰੇ ਮੁੰਡੇ ਨੂੰ ਇਸ ਗੱਲ ਤੇ ਬਹੁਤ ਖਿਝ ਚੜ੍ਹਦੀ ਹੁੰਦੀ ਸੀ। ਉਹ ਕਹਿੰਦਾ ਸੀ ਕਿ ਕਿਉਂ ਡੈਡੀ ਤੂੰ ਤਮਾਸ਼ਾ ਬਣਾਉਂਦਾ, ਅਸੀਂ ਹੁਣ ਵੱਡੇ ਹੋ ਗਏ ਆਂ। ਮੇਰੇ ਬੱਚਿਆਂ ਵਿੱਚ ਸਿਰਫ ਸਾਲ-ਸਾਲ ਦਾ ਹੀ ਫਰਕ ਸੀ। ਮੇਰੀ ਸਭ ਤੋਂ ਵੱਡੀ ਕੁੜੀ ਬਾਰਾਂ ਸਾਲ ਦੀ ਸੀ ਤੇ ਉਸ ਤੋਂ ਛੋਟਾ ਮੁੰਡਾ ਉਹ ਗਿਆਰਾਂ ਸਾਲ ਦਾ ਸੀ ਤੇ ਮੇਰੀ ਕੁੜੀ ਸਭ ਤੋਂ ਛੋਟੀ ਜੋ ਬਹੁਤ ਹੀ ਸੋਹਣੀ ਨੌ ਕੁ ਸਾਲ ਦੀ ਸੀ। ਮੇਰੇ ਤਿੰਨੋਂ ਬੱਚੇ ਵੀ ਬਹੁਤ ਸੋਹਣੇ ਸੀ, ਪਰ ਮੇਰੀ ਕਿਸਮਤ ਫੁੱਟ ਗਈ ਸੀ। ਮੇਰਾ ਘਰ ਵਾਲਾ ਸ਼ਰਾਬ ਪੀ ਪੀ ਕੇ ਮਰ ਗਿਆ ਸੀ। ਮੈਂ ਤਾਂ ਵਿਧਵਾ ਹੋ ਗਈ ਸੀ, ਪਰ ਮੈਂ ਆਪਣਾ ਘਰ ਨਹੀਂ ਛੱਡਿਆ ਸੀ। ਮੇਰੇ ਸੱਸ ਸਹੁਰੇ ਨੇ ਮੈਨੂੰ ਹਿੱਸਾ ਵੰਡ ਕੇ ਦੇ ਦਿੱਤਾ ਸੀ। ਮੇਰਾ ਮੁੰਡਾ ਕਹਿੰਦਾ ਸੀ ਕਿ ਮੰਮੀ ਤੂੰ ਫਿਕਰ ਨਾ ਕਰਿਆ ਕਰ, ਮੈਂ ਵੱਡਾ ਹੋ ਕੇ ਬਹੁਤ ਕੰਮ ਕਰੂੰਗਾ। ਤੇ ਵਾਕਿਆ ਹੀ ਮੇਰੇ ਮੁੰਡੇ ਨੇ ਕੰਮ ਵੀ ਬਹੁਤ ਕੀਤਾ ਤੇ ਅੱਜ ਉਹ ਵੀ ਸਿੰਗਾਪੁਰ ਸੈੱਟ ਹੋ ਗਿਆ। ਆਪਣਾ ਘਰ, ਆਪਣਾ ਕੰਮਕਾਰ ਚਲਾ ਕੇ ਵਧੀਆ ਜ਼ਿੰਦਗੀ ਜਿਉਂਦਾ। ਪਰ ਮੇਰੀ ਜ਼ਿੰਦਗੀ ਤਾਂ ਇੱਦਾਂ ਦੀ ਹੋ ਗਈ ਸੀ। ਮੇਰੇ ਬੱਚੇ ਛੋਟੇ ਸੀ, ਮੈਂ ਆਪਣੀਆਂ ਧੀਆਂ ਦੇ ਵਿਆਹ ਵੀ ਕਰਨੇ ਸੀ। ਮੇਰਾ ਪਿਓ ਕਹਿੰਦਾ ਸੀ ਕਿ ਤੇਰਾ ਹੋਰ ਕਿਤੇ ਵਿਆਹ ਕਰ ਦੇਵਾਂਗੇ, ਪਰ ਮੈਂ ਕਿਤੇ ਹੋਰ ਵਿਆਹ ਨਹੀਂ ਕਰਵਾਇਆ। ਇੱਦਾਂ ਹੀ ਮੈਂ ਵੀ ਉਦੋਂ ਜਵਾਨੀ ਵਿੱਚ ਸੀ, ਘੱਟ ਉਮਰ ਵਿੱਚ ਮੇਰਾ ਵਿਆਹ ਹੋ ਗਿਆ ਸੀ। ਜਿੰਨੀ ਉਮਰ ਵਿੱਚ ਲੋਕਾਂ ਦੇ ਹੁਣ ਵਿਆਹ ਹੁੰਦੇ ਆ, ਓਨੀ ਉਮਰ ਵਿੱਚ ਹੋ ਕੇ ਤਾਂ ਮੇਰੇ ਬੱਚੇ ਮੇਰੇ ਬਰਾਬਰ ਦੇ ਹੋ ਗਏ ਸੀ। ਮੈਂ ਉੱਦਾਂ ਦੀ ਸੋਹਣੀ ਤੇ ਜਵਾਨ ਸੀ। ਕੋਈ ਕਹਿੰਦਾ ਹੀ ਨਹੀਂ ਸੀ ਕਿ ਚਰਨਜੀਤ ਦੇ ਤਿੰਨ ਬੱਚੇ ਹੋਣਗੇ, ਇਹ ਫਿਰ ਵੀ ਇੰਨੀ ਸੋਹਣੀ ਆ, ਕੁੜੀਆਂ ਵਰਗਾ ਸਰੀਰ ਆ। ਫਿਰ ਕਹਿੰਦੇ ਕਿ ਜਿਸਮ ਦੀ ਭੁੱਖ ਕਿਹਨੂੰ ਨਹੀਂ ਹੁੰਦੀ। ਮੈਂ ਹੌਲੀ-ਹੌਲੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲੱਗ ਪਈ ਸੀ। ਮੈਂ ਪਿੰਡੋਂ ਬਾਹਰ ਖੇਤਾਂ ਵਿੱਚ ਰਹਿੰਦੇ ਕਿਸੇ ਦੇ ਘਰੇ ਕੰਮ ਕਰਨ ਲਈ ਲੱਗ ਗਈ। ਮੈਂ ਉਹਨਾਂ ਦੇ ਘਰ ਕੰਮ ਕਰਨ ਰੋਜ਼ ਜਾਂਦੀ ਸੀ। ਆਪਣੇ ਬੱਚਿਆਂ ਦਾ ਢਿੱਡ ਪਾਲਣ ਦੇ ਲਈ ਉਹਨਾਂ ਦੇ ਭਾਂਡੇ ਮਾਂਜਦੀ ਸੀ, ਝਾੜੂ ਪੋਚਾ, ਕੱਪੜੇ, ਸਾਰੀ ਸਫਾਈ ਮੇਰੀ ਹੀ ਜ਼ਿੰਮੇਵਾਰੀ ਸੀ। ਉਹਨਾਂ ਦੀਆਂ ਔਰਤਾਂ ਕਹਿੰਦੀਆਂ ਹੁੰਦੀਆਂ ਸੀ ਕਿ ਤੂੰ ਬਹੁਤ ਹੀ ਸਫਾਈ ਵਾਲੀ ਆ, ਤੂੰ ਹੀ ਸਾਡੇ ਘਰ ਕੰਮ ਕਰਨ ਲਈ ਆਇਆ ਕਰ, ਅਸੀਂ ਕਿਸੇ ਹੋਰ ਨੂੰ ਨਹੀਂ ਲਾਉਣਾ, ਕਿਸੇ ਦੇ ਹੱਥੋਂ ਸਾਡਾ ਚੀਜ਼ ਖਾਣ ਨੂੰ ਦਿਲ ਨਹੀਂ ਕਰਦਾ, ਪਰ ਤੂੰ ਤਾਂ ਇੰਨੀ ਸੋਹਣੀ ਸੁਨੱਖੀ ਆ, ਰੱਬ ਨੇ ਤੇਰੇ ਨਾਲ ਕਹਿਰ ਹੀ ਕੀਤਾ, ਤੇਰਾ ਘਰ ਵਾਲਾ ਤੇਰੇ ਤੋਂ ਖੋਹ ਲਿਆ। ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਬੜਾ ਰੋਂਦੀ ਸੀ। ਕਾਫੀ ਦਿਨ ਮੈਂ ਇੱਦਾਂ ਹੀ ਗਮ ਵਿੱਚ ਲੰਘਾਏ, ਪਰ ਹੌਲੀ-ਹੌਲੀ ਮੈਨੂੰ ਆਦਤ ਪੈ ਗਈ ਸੀ। ਮੇਰੇ ਬੱਚੇ ਸਰਕਾਰੀ ਸਕੂਲ ਵਿੱਚ ਪੜ੍ਹਦੇ ਸੀ ਤੇ ਮੈਂ ਉਹਨਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ। ਇੱਦਾਂ ਹੀ ਉਹਨਾਂ ਦੀ ਇੱਕ ਕੁੜੀ ਜੋ ਕਿਸੇ ਮੁੰਡੇ ਨਾਲ ਫਰੈਂਡਸ਼ਿਪ ਕਰਦੀ ਸੀ ਤੇ ਉਹਦੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਸੀ। ਇੱਕ ਦਿਨ ਉਹ ਫੋਨ ਤੇ ਗੱਲ ਕਰਦੀ ਸੀ। ਮੈਂ ਉਹਨੂੰ ਫੋਨ ਤੇ ਗੱਲ ਕਰਦੇ ਹੋਏ ਦੇਖ ਲਿਆ। ਇਸ ਲਈ ਉਹ ਮੈਨੂੰ ਕਹਿਣ ਲੱਗੀ ਕਿ ਦੀਦੀ, ਤੂੰ ਇਹ ਗੱਲ ਕਿਸੇ ਨੂੰ ਨਾ ਦੱਸੀਂ ਕਿ ਮੈਂ ਕਿਸੇ ਨੂੰ ਪਿਆਰ ਕਰਦੀ ਹਾਂ, ਮੈਂ ਤਾਂ ਚੋਰੀ-ਚੋਰੀ ਗੱਲ ਕਰਦੀ ਹਾਂ। ਮੈਂ ਕਿਹਾ ਠੀਕ ਆ, ਮੈਨੂੰ ਕੀ ਲੋੜ ਆ ਕਿਸੇ ਦੀ ਗੱਲ ਕਿਸੇ ਹੋਰ ਨੂੰ ਦੱਸਣ ਦੀ। ਉਹ ਮੇਰੇ ਨਾਲ ਆਪਣੀ ਹਰ ਗੱਲ ਸ਼ੇਅਰ ਕਰਦੀ ਹੁੰਦੀ ਸੀ ਕਿ ਮੇਰਾ ਫਰੈਂਡ ਮੈਨੂੰ ਇੱਦਾਂ ਕਹਿੰਦਾ, ਉੱਦਾਂ ਕਹਿੰਦਾ, ਮੇਰੇ ਨਾਲ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਸਾਂਝੀਆਂ ਕਰ ਲੈਂਦੀ ਸੀ। ਮੈਂ ਵੀ ਉਹਦੇ ਨਾਲ ਸਹੇਲੀਆਂ ਵਾਂਗ ਹੀ ਰਹਿੰਦੀ ਸੀ। ਉਹਦਾ ਪਰਿਵਾਰ ਕਹਿੰਦਾ ਹੁੰਦਾ ਸੀ ਕਿ ਚਰਨਜੀਤ ਦਾ ਤੇ ਸੁੱਖੀ ਦਾ ਪਿਆਰ ਭੈਣਾਂ ਵਰਗਾ। ਸੁੱਖੀ ਵੀ ਚਰਨਜੀਤ ਦਾ ਬਹੁਤ ਮੋਹ ਕਰਦੀ ਆ। ਵੈਸੇ ਤਾਂ ਉਹਨਾਂ ਦਾ ਸਾਰਾ ਪਰਿਵਾਰ ਬਹੁਤ ਚੰਗਾ ਸੀ, ਪਰ ਸੁੱਖੀ ਜੋ ਕਿਸੇ ਮੁੰਡੇ ਨੂੰ ਪਿਆਰ ਕਰਦੀ ਸੀ, ਉਹ ਉਹਦੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਸੀ। ਉਹ ਮੈਨੂੰ ਕਹਿੰਦੀ ਸੀ ਕਿ ਤੂੰ ਮੇਰੀ ਵਿਚੋਲਣ ਬਣ ਜਾਈਂ, ਜੋ ਕਹੇਂਗੀ ਉਹੀ ਲੈ ਕੇ ਦੇਵਾਂਗੀ। ਜੋ ਵੀ ਸੁੱਖੀ ਦਾ ਫਰੈਂਡ ਉਹਨੂੰ ਦਿੰਦਾ, ਉਹ ਮੇਰਾ ਨਾਮ ਲੈ ਦਿੰਦੀ ਸੀ ਕਿ ਮੈਨੂੰ ਦੀਦੀ ਨੇ ਲਿਆ ਕੇ ਦਿੱਤੀ ਆ। ਹਰ ਚੀਜ਼ ਤੇ ਮੇਰਾ ਨਾਮ ਲੈਂਦੀ ਸੀ। ਮੈਨੂੰ ਵੀ ਇਹ ਮੰਨਣਾ ਹੀ ਪੈਂਦਾ ਸੀ ਕਿਉਂਕਿ ਮੈਂ ਉਹਦੀ ਗੱਲ ਸੁਣਦੀ ਹੁੰਦੀ ਸੀ। ਉਹ ਮੈਨੂੰ ਪੈਸੇ ਦਿੰਦੀ ਸੀ ਤੇ ਉਹਨਾਂ ਪੈਸਿਆਂ ਨਾਲ ਮੈਂ ਆਪਣੇ ਘਰ ਦਾ ਗੁਜ਼ਾਰਾ ਕਰਦੀ ਸੀ। ਇੱਦਾਂ ਹੀ ਸੁੱਖੀ ਨੇ ਜਦੋਂ ਇੱਕ ਵਾਰ ਆਪਣੇ ਫਰੈਂਡ ਨੂੰ ਮਿਲਣਾ ਸੀ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਦੀਦੀ, ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਨਾਲ ਲੈ ਕੇ ਜਾਣਾ, ਤੇਰੇ ਤੇ ਸਾਡੇ ਘਰ ਦੇ ਸ਼ੱਕ ਨਹੀਂ ਕਰਦੇ, ਤੂੰ ਬਹੁਤ ਚੰਗੀ ਆ, ਮੈਂ ਤੈਨੂੰ ਪੈਸੇ ਦੇਵਾਂਗੀ। ਮੈਂ ਉਹਨੂੰ ਕਿਹਾ ਕਿ ਮੈਨੂੰ ਦੋ ਹਜ਼ਾਰ ਰੁਪਏ ਦੇ, ਮੈਂ ਆਪਣੇ ਬੱਚਿਆਂ ਨੂੰ ਕੁਝ ਕੱਪੜੇ ਤੇ ਘਰ ਦਾ ਸਮਾਨ ਲੈ ਕੇ ਆਉਣਾ। ਮੈਂ ਉਹਦੇ ਕੋਲੋਂ ਪੈਸੇ ਲੈ ਕੇ ਆਪਣੇ ਘਰ ਦਾ ਸਾਰਾ ਸਿਸਟਮ ਸੈੱਟ ਕਰ ਲਿਆ ਸੀ। ਮੇਰਾ ਘਰ ਵਧੀਆ ਚੱਲਦਾ ਸੀ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਸੀ। ਉੱਧਰ ਸੁੱਖੀ ਨੂੰ ਮੈਂ ਬਲੈਕਮੇਲ ਕਰਦੀ ਸੀ ਤੇ ਉਹ ਮੈਨੂੰ ਕਾਫੀ ਪੈਸੇ ਦਿੰਦੀ ਸੀ। ਉਹਨਾਂ ਪੈਸਿਆਂ ਨਾਲ ਮੇਰਾ ਗੁਜ਼ਾਰਾ ਚੱਲੀ ਜਾਂਦਾ ਸੀ। ਮੈਨੂੰ ਹੌਲੀ-ਹੌਲੀ ਕਿਸੇ ਚੀਜ਼ ਦੀ ਕਮੀ ਜਿਹੀ ਫੀਲ ਨਹੀਂ ਹੁੰਦੀ ਸੀ। ਉਸ ਦਿਨ ਮੈਂ ਸੁੱਖੀ ਦੇ ਨਾਲ ਉਹਦੇ ਫਰੈਂਡ ਨੂੰ ਮਿਲਣ ਗਈ। ਸੁੱਖੀ ਆਪਣੇ ਫਰੈਂਡ ਨੂੰ ਲੈ ਕੇ ਅੰਦਰ ਚਲੀ ਗਈ ਸੀ। ਸੁੱਖੀ ਦਾ ਫਰੈਂਡ ਕਿਸੇ ਨੂੰ ਨਾਲ ਲੈ ਕੇ ਆਇਆ ਸੀ। ਉਹ ਵੀ ਮੁੰਡਾ ਬਹੁਤ ਸੋਹਣਾ ਸੀ। ਮੈਂ ਤਾਂ ਬਾਹਰ ਹੀ ਬੈਠੀ ਰਹੀ। ਸੁੱਖੀ ਕਾਫੀ ਟਾਈਮ ਬਾਅਦ ਬਾਹਰ ਆਈ ਤਾਂ ਮੈਂ ਉਹਨੂੰ ਲੈ ਕੇ ਘਰ ਆ ਗਈ। ਫਿਰ ਸ਼ਾਮ ਨੂੰ ਸੁੱਖੀ ਨੇ ਮੈਨੂੰ ਫੋਨ ਕੀਤਾ ਕਿ ਤੇਰੇ ਲਈ ਇੱਕ ਪ੍ਰਪੋਜ਼ ਆਇਆ ਵਾ, ਮੇਰੇ ਫਰੈਂਡ ਦੇ ਨਾਲ ਜੋ ਮੁੰਡਾ ਆਇਆ ਸੀ ਉਹ ਤੈਨੂੰ ਬਹੁਤ ਪਸੰਦ ਕਰਦਾ, ਇਸ ਲਈ ਉਹਦੇ ਨਾਲ ਗੱਲਬਾਤ ਕਰ ਲਿਆ ਕਰ, ਕਾਫੀ ਪੈਸੇ ਵਾਲਾ ਵੀ ਆ, ਤੈਨੂੰ ਐਸ਼ ਕਰਾਊਗਾ, ਤੈਨੂੰ ਤਾਂ ਆਪਣਾ ਮਰਿਆ ਹੋਇਆ ਘਰ ਵਾਲਾ ਯਾਦ ਵੀ ਨਹੀਂ ਆਉਣਾ। ਉਹਦੀਆਂ ਗੱਲਾਂ ਵਿੱਚ ਮੇਰਾ ਬਿਲਕੁਲ ਇੰਟਰਸਟ ਨਹੀਂ ਸੀ। ਮੇਰਾ ਦਿਲ ਨਹੀਂ ਕਰਦਾ ਸੀ ਕਿ ਮੈਂ ਉਹਦੇ ਨਾਲ ਗੱਲਬਾਤ ਕਰਾਂ, ਪਰ ਸੁੱਖੀ ਦੇ ਵਾਰ-ਵਾਰ ਕਹਿਣ ਤੇ ਮੈਂ ਉਹਨੂੰ ਹਾਂ ਕਰ ਦਿੱਤੀ। ਜਦ ਕਿ ਉਹ ਵਿਆਹਿਆ ਹੋਇਆ ਸੀ। ਉਹਦਾ ਨਾਮ ਬਿੱਲੂ ਸੀ। ਸਾਰੇ ਉਹਨੂੰ ਬਿੱਲੂ ਕਹਿੰਦੇ ਹੁੰਦੇ ਸੀ। ਬਿੱਲੂ ਮੇਰਾ ਫਰੈਂਡ ਬਣ ਗਿਆ ਸੀ। ਮੈਂ ਬਿੱਲੂ ਨਾਲ ਗੱਲਬਾਤ ਕਰਦੀ ਸੀ ਕਿਉਂਕਿ ਮੇਰੇ ਬੱਚੇ ਉਦੋਂ ਛੋਟੇ ਸੀ, ਜਦ ਕਿ ਬਿੱਲੂ ਇੱਕ ਵਿਆਹਿਆ ਹੋਇਆ ਸੀ ਤੇ ਉਹਦੇ ਵੀ ਬੱਚੇ ਸੀ। ਉਹ ਘਰ ਪਰਿਵਾਰ ਵਾਲਾ ਸੀ, ਪਰ ਮੈਂ ਉਹਨੂੰ ਪਸੰਦ ਆ ਗਈ ਸੀ, ਇਸ ਲਈ ਉਹ ਮੇਰੇ ਨਾਲ ਗੱਲਬਾਤ ਕਰਨਾ ਚਾਹੁੰਦਾ ਸੀ। ਮੈਂ ਸੁੱਖੀ ਦੇ ਕਹਿਣ ਤੇ ਉਹਦੇ ਨਾਲ ਗੱਲਬਾਤ ਕਰ ਲਈ ਸੀ।
ਹੌਲੀ-ਹੌਲੀ ਏਦਾਂ ਹੀ ਮੇਰੀ ਤੇ ਬਿੱਲੂ ਦੀ ਗੱਲਬਾਤ ਵੱਧਦੀ ਗਈ। ਅਸੀਂ ਆਪਸ ਵਿੱਚ ਇੱਕ ਦੂਸਰੇ ਨੂੰ ਮਿਲਣ ਵੀ ਲੱਗ ਪਏ ਸੀ ਤੇ ਮੇਰੀ ਘਰ ਵਾਲੇ ਵਾਲੀ ਕਮੀ ਵੀ ਪੂਰੀ ਹੋਣ ਲੱਗ ਪਈ ਸੀ, ਕਿਉਂਕਿ ਮੈਂ ਕਿਹੜਾ ਹੁਣ ਕੋਈ ਬੱਚਾ ਲੈਣਾ ਸੀ, ਮੇਰੇ ਤਾਂ ਪਹਿਲਾਂ ਹੀ ਤਿੰਨ ਬੱਚੇ ਸੀ। ਇਸ ਲਈ ਮੈਂ ਬਿੱਲੂ ਨਾਲ ਗੱਲਬਾਤ ਕਰਦੀ ਹੁੰਦੀ ਸੀ ਤੇ ਬਿੱਲੂ ਵੀ ਮੈਨੂੰ ਬਹੁਤ ਪਿਆਰ ਕਰਦਾ ਹੁੰਦਾ ਸੀ। ਉਹਦੀ ਘਰ ਵਾਲੀ ਕੋਈ ਜ਼ਿਆਦਾ ਸੋਹਣੀ ਨਹੀਂ ਸੀ। ਮੈਂ ਸਾਰਿਆਂ ਤੋਂ ਚੋਰੀ ਬਿੱਲੂ ਨੂੰ ਮਿਲਦੀ ਹੁੰਦੀ ਸੀ ਤੇ ਬਿੱਲੂ ਮੇਰੇ ਘਰ ਦੀ ਹਰ ਕਮੀ ਨੂੰ ਪੂਰਾ ਕਰਦਾ ਹੁੰਦਾ ਸੀ। ਕਿਸੇ ਚੀਜ਼ ਦੀ ਕਮੀ ਨਹੀਂ ਸੀ। ਪੈਸਾ ਧੇਲਾ, ਕੱਪੜੇ ਤਾਂ ਆਮ ਗੱਲ ਹੋ ਗਈ ਸੀ। ਮੈਂ ਆਪਣੇ ਮਾਂ-ਪਿਓ ਦੇ ਕੋਲ ਸੁੱਖੀ ਦੀਆਂ ਸਿਫਤਾਂ ਕਰਦੀ ਸੀ ਕਿ ਸੁੱਖੀ ਮੈਨੂੰ ਬਹੁਤ ਦਿੰਦੀ ਆ। ਮੇਰੀਆਂ ਸਿਫਤਾਂ ਸੁੱਖੀ ਆਪਣੇ ਘਰਦਿਆਂ ਕੋਲ ਕਰਦੀ ਸੀ ਕਿ ਮੈਂ ਉਹਨੂੰ ਬਹੁਤ ਚੀਜ਼ਾਂ ਲਿਆ ਕੇ ਦਿੰਦੀ ਆ। ਸਾਡੀ ਆਪਸ ਵਿੱਚ ਏਦਾਂ ਹੀ ਦਾਲ ਗਲ ਗਈ ਸੀ ਕਿ ਕਿਸੇ ਨੂੰ ਕੁਝ ਪਤਾ ਹੀ ਨਹੀਂ ਸੀ। ਅਸੀਂ ਅੰਦਰੋਂ ਅੰਦਰ ਹੀ ਬਹੁਤ ਕੁਝ ਕਰਦੀਆਂ ਹੁੰਦੀਆਂ ਸੀ। ਸਾਡਾ ਸਹੇਲੀਆਂ ਵਾਲਾ ਪਿਆਰ ਸੀ। ਅਸੀਂ ਇੱਕ ਦੂਜੇ ਦਾ ਬਹੁਤ ਸਾਥ ਦਿੰਦੀਆਂ ਹੁੰਦੀਆਂ ਸੀ। ਮੈਂ ਸੁੱਖੀ ਦੇ ਨਾਲ ਜਾਂਦੀ ਸੀ ਤੇ ਆਪ ਵੀ ਬਿੱਲੂ ਨੂੰ ਮਿਲ ਕੇ ਘਰ ਆਉਂਦੀ ਹੁੰਦੀ ਸੀ। ਮੇਰੇ ਬੱਚੇ ਸਕੂਲ ਜਾਂਦੇ ਸੀ ਤੇ ਮੇਰੀ ਸੱਸ ਉਹਨਾਂ ਨੂੰ ਸਾਂਭ ਲੈਂਦੀ ਹੁੰਦੀ ਸੀ। ਸਵੇਰ ਨੂੰ ਜਾ ਕੇ ਅਸੀਂ ਸ਼ਾਮ ਨੂੰ ਘਰ ਆਉਂਦੀਆਂ ਸੀ, ਕਿਉਂਕਿ ਸੁੱਖੀ ਅਮੀਰ ਘਰ ਦੀ ਧੀ ਸੀ, ਇਸ ਲਈ ਉਹਦੀ ਤਾਂ ਸ਼ਾਪਿੰਗ ਮਸਾਂ ਹੀ ਪੂਰੇ ਦਿਨ ਵਿੱਚ ਹੁੰਦੀ ਸੀ। ਬਸ ਇਹੀ ਬਹਾਨਾ ਲਾ ਕੇ ਅਸੀਂ ਆਪਣੇ ਬੁਆਏਫਰੈਂਡਾਂ ਨੂੰ ਮਿਲਣ ਲਈ ਜਾਂਦੀਆਂ ਹੁੰਦੀਆਂ ਸੀ। ਹੌਲੀ-ਹੌਲੀ ਸੁੱਖੀ ਨੇ ਆਪਣੇ ਘਰ ਗੱਲ ਕੀਤੀ ਤੇ ਉਸ ਮੁੰਡੇ ਨਾਲ ਵਿਆਹ ਕਰਵਾਉਣ ਬਾਰੇ ਕਿਹਾ। ਉਹਦੇ ਘਰਦਿਆਂ ਨੇ ਸਾਫ਼ ਮਨ੍ਹਾ ਕਰ ਦਿੱਤਾ, ਕਿਉਂਕਿ ਉਹਦੇ ਖਿਲਾਫ ਸੀ। ਉਹ ਕਹਿੰਦੇ ਸੀ ਕਿ ਅਸੀਂ ਆਪਣੀ ਮਰਜ਼ੀ ਦੇ ਮੁੰਡੇ ਨਾਲ ਹੀ ਤੇਰਾ ਵਿਆਹ ਕਰਾਂਗੇ, ਪਰ ਸੁੱਖੀ ਇਸ ਗੱਲ ਨੂੰ ਮੰਨਦੀ ਨਹੀਂ ਸੀ ਕਿ ਉਹ ਕਹਿੰਦੀ ਸੀ ਕਿ ਮੈਂ ਆਪਣੀ ਮਰਜ਼ੀ ਨਾਲ ਹੀ ਵਿਆਹ ਕਰਵਾਉਣਾ, ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ। ਬਸ ਇਹੀ ਬਹਿਸ ਦਾ ਨਤੀਜਾ ਕੁਝ ਹੋਰ ਹੀ ਨਿਕਲਿਆ ਸੀ। ਉਹਨਾਂ ਦੇ ਘਰ ਦੇ ਸੁੱਖੀ ਦੀ ਪਸੰਦ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੇ ਸੀ ਤੇ ਸੁੱਖੀ ਆਪਣੀ ਪਸੰਦ ਤੋਂ ਬਿਨਾਂ ਕਿਤੇ ਹੋਰ ਜਾਣਾ ਨਹੀਂ ਚਾਹੁੰਦੀ ਸੀ। ਇਸ ਕਰਕੇ ਸੁੱਖੀ ਨੇ ਇੱਕ ਦਿਨ ਕਹਿ ਹੀ ਦਿੱਤਾ ਕਿ ਮੈਂ ਹੁਣ ਬਹਿਸ ਨਹੀਂ ਕਰਨੀ ਤੇ ਨਾ ਹੀ ਕਿਸੇ ਨੂੰ ਕੁਝ ਵੱਧ ਘੱਟ ਕਹਿਣਾ। ਤੁਹਾਡੀ ਮਰਜ਼ੀ ਆ, ਨਹੀਂ ਵਿਆਹ ਕਰਨਾ ਤਾਂ ਨਾ ਕਰੋ, ਮੇਰਾ ਫਰਜ਼ ਸੀ ਤੁਹਾਨੂੰ ਦੱਸਣਾ। ਇਹ ਗੱਲ ਕਹਿ ਕੇ ਸੁੱਖੀ ਆਪਣੇ ਕਮਰੇ ਵਿੱਚ ਚਲੀ ਗਈ ਤੇ ਆਪਣੇ ਬੁਆਏਫਰੈਂਡ ਨਾਲ ਗੱਲਾਂ ਕਰਨ ਲੱਗ ਪਈ। ਹਜੇ ਹਫ਼ਤਾ ਵੀ ਨਹੀਂ ਹੋਇਆ ਸੀ ਕਿ ਸੁੱਖੀ ਆਪਣੇ ਬੁਆਏਫਰੈਂਡ ਨਾਲ ਭੱਜ ਗਈ ਸੀ। ਮੈਂ ਉਹਦਾ ਪੂਰਾ ਸਾਥ ਦਿੱਤਾ ਸੀ। ਇਸ ਗੱਲ ਦਾ ਇਲਜ਼ਾਮ ਮੇਰੇ ਸਿਰ ਲੱਗਿਆ ਸੀ। ਸਾਰੇ ਕਹਿੰਦੇ ਸੀ ਕਿ ਚਰਨਜੀਤ ਨੇ ਹੀ ਸੁੱਖੀ ਨੂੰ ਭਜਾਇਆ ਵਾ, ਤੈਨੂੰ ਸਭ ਕੁਝ ਪਤਾ ਸੀ। ਇਹ ਗੱਲ ਸੱਚ ਵੀ ਸੀ, ਕਿਉਂਕਿ ਸੁੱਖੀ ਬਾਰੇ ਮੈਨੂੰ ਸਭ ਕੁਝ ਪਤਾ ਸੀ। ਜਿਸ ਦਿਨ ਉਹਨੇ ਆਪਣੇ ਬੁਆਏਫਰੈਂਡ ਨਾਲ ਜਾਣਾ ਸੀ, ਉਸ ਦਿਨ ਵੀ ਮੈਨੂੰ ਸਾਰਾ ਪਤਾ ਸੀ, ਪਰ ਮੈਂ ਕਿਸੇ ਨੂੰ ਦੱਸਿਆ ਨਹੀਂ ਸੀ। ਸੁੱਖੀ ਨੂੰ ਭਜਾਉਣ ਵਿੱਚ ਮੇਰਾ ਪੂਰਾ ਹੱਥ ਸੀ। ਉਹਨਾਂ ਦੇ ਘਰਦਿਆਂ ਨੇ ਮੇਰੀ ਬਹੁਤ ਬੇਇੱਜ਼ਤੀ ਕੀਤੀ ਸੀ। ਮੈਂ ਉਹਨਾਂ ਨੂੰ ਵਾਰੇ ਨਹੀਂ ਆਉਣ ਦਿੱਤਾ ਸੀ। ਮੈਂ ਕਿਹਾ ਸੀ ਕਿ ਸੁੱਖੀ ਨਾਲ ਮੇਰਾ ਪਿਆਰ ਜ਼ਰੂਰ ਆ, ਮੇਰੇ ਨਾਲ ਸ਼ਾਪਿੰਗ ਕਰਨ ਜਾਂਦੀ ਸੀ, ਪਰ ਉਹਨੇ ਮੈਨੂੰ ਕਦੀ ਇਸ ਗੱਲ ਦਾ ਭੇਤ ਹੀ ਨਹੀਂ ਦਿੱਤਾ ਸੀ। ਸਾਰੇ ਕਹਿੰਦੇ ਸੀ ਕਿ ਤੈਨੂੰ ਤਾਂ ਸਭ ਕੁਝ ਪਤਾ, ਪਰ ਤੂੰ ਝੂਠ ਬੋਲਦੀ ਏਂ। ਮੈਂ ਉਹਨਾਂ ਦੇ ਘਰੋਂ ਕੰਮ ਕਰਨੋਂ ਹਟ ਗਈ ਸੀ, ਪਰ ਬਿੱਲੂ ਦੇ ਨਾਲ ਮੇਰਾ ਪਿਆਰ ਉੱਦਾਂ ਹੀ ਸੀ। ਬਿੱਲੂ ਮੇਰੇ ਬਿਨਾਂ ਰਹਿੰਦਾ ਹੀ ਨਹੀਂ ਸੀ।
ਉਹ ਵੀ ਚੰਗਾ ਸੋਹਣਾ ਤੇ ਜਵਾਨ ਮੁੰਡਾ ਸੀ, ਮੇਰੀ ਉਮਰ ਦਾ ਹੀ, ਇਹੀ ਕੋਈ ਮੇਰੇ ਤੋਂ ਦੋ ਸਾਲ ਵੱਡਾ ਹੋਊਗਾ, ਪਰ ਸਾਡਾ ਮੇਲ ਬਹੁਤ ਵਧੀਆ ਸੀ, ਸਾਡੀ ਜੋੜੀ ਬਹੁਤ ਸੋਹਣੀ ਲੱਗਦੀ ਸੀ। ਮੈਂ ਰੱਬ ਨੂੰ ਗਾਲਾਂ ਕੱਢਦੀ ਸੀ ਕਿ ਕਾਸ਼ ਮੇਰਾ ਵਿਆਹ ਤੂੰ ਇਹਦੇ ਨਾਲ ਕੀਤਾ ਹੁੰਦਾ ਤੇ ਅੱਜ ਮੇਰੀ ਜ਼ਿੰਦਗੀ ਕੁਝ ਹੋਰ ਹੀ ਹੋਣੀ ਸੀ। ਪਰ ਬਿੱਲੂ ਮੇਰੀ ਹਰ ਕਮੀ ਤੇ ਹਰ ਖੁਸ਼ੀ ਨੂੰ ਪੂਰਾ ਕਰਦਾ ਸੀ। ਮੈਂ ਬਿੱਲੂ ਨੂੰ ਕਿੱਦਾਂ ਛੱਡ ਦਿੰਦੀ, ਕਿਉਂਕਿ ਮੈਂ ਕਿਸੇ ਕੋਲੋਂ ਕੋਈ ਚੀਜ਼ ਉਧਾਰ ਲੈਣ ਜਾਂਦੀ ਤਾਂ ਕੋਈ ਮੈਨੂੰ ਦਿੰਦਾ ਹੀ ਨਹੀਂ ਸੀ। ਇਸ ਲਈ ਸਾਰਿਆਂ ਨੇ ਮੇਰੇ ਤੋਂ ਮੂੰਹ ਮੋੜ ਲਿਆ ਸੀ। ਮੇਰੇ ਸ਼ਰੀਕ ਮੂੰਹ ਜੋੜ-ਜੋੜ ਗੱਲਾਂ ਕਰਦੇ ਹੁੰਦੇ ਸੀ। ਮੇਰੀ ਸੱਸ ਨੇ ਮੇਰੇ ਨਾਲ ਰਹਿਣਾ ਛੱਡ ਦਿੱਤਾ ਸੀ। ਮੈਂ ਇਕੱਲੀ ਆਪਣੇ ਤਿੰਨ ਬੱਚਿਆਂ ਨੂੰ ਪਾਲਦੀ ਹੁੰਦੀ ਸੀ। ਪਰ ਫਿਰ ਮੈਂ ਸੋਚਿਆ ਕਿ ਜੇ ਮੈਂ ਬਿੱਲੂ ਨੂੰ ਛੱਡ ਦਿੱਤਾ ਤਾਂ ਮੇਰੇ ਘਰ ਦਾ ਗੁਜ਼ਾਰਾ ਕਿੱਦਾਂ ਹੋਊਗਾ। ਇਹ ਸੋਚ ਕੇ ਮੈਂ ਬਿੱਲੂ ਦਾ ਹੱਥ ਫੜੀ ਰੱਖਿਆ ਤੇ ਉਹਨੂੰ ਨਾ ਛੱਡਣ ਬਾਰੇ ਸੋਚਿਆ। ਹੌਲੀ-ਹੌਲੀ ਮੇਰੀ ਵੱਡੀ ਕੁੜੀ ਜਵਾਨ ਹੋ ਗਈ ਸੀ। ਉਹਦੀ ਉਮਰ ਵੀ ਵੀਹ ਸਾਲ ਦੀ ਹੋ ਗਈ ਸੀ। ਜਦੋਂ ਮੈਂ ਉਹਨੂੰ ਵਿਆਹੁਣ ਦੇ ਬਾਰੇ ਸੋਚਿਆ, ਮੈਂ ਆਪਣੀ ਭੈਣ ਨੂੰ ਕਿਹਾ, ਉਹਦੇ ਲਈ ਵਧੀਆ ਮੁੰਡਾ ਲੱਭਿਆ ਤੇ ਕੁਝ ਪੈਸੇ ਮੇਰੇ ਕੋਲ ਸੀ ਤੇ ਕੁਝ ਪੈਸੇ ਮੈਨੂੰ ਬਿੱਲੂ ਨੇ ਦਿੱਤੇ ਤੇ ਮੈਂ ਆਪਣੀ ਵੱਡੀ ਕੁੜੀ ਨੂੰ ਵਿਆਹ ਕੇ ਤੋਰ ਦਿੱਤਾ। ਜੋ ਮੇਰਾ ਮੁੰਡਾ ਸੀ, ਉਹਨੂੰ ਮੈਂ ਸਿੰਗਾਪੁਰ ਭੇਜ ਦਿੱਤਾ ਤਾਂ ਕਿ ਕੋਈ ਵੀ ਉਹਦੇ ਨਾਲ ਮੇਰੇ ਬਾਰੇ ਕੋਈ ਘਟੀਆ ਗੱਲ ਨਾ ਕਰੇ। ਇਸੇ ਕਰਕੇ ਹੀ ਮੈਂ ਉਹਨੂੰ ਪਿੰਡ ਦੇ ਲੋਕਾਂ ਤੋਂ ਦੂਰ ਕਰ ਦਿੱਤਾ ਸੀ ਤੇ ਛੋਟੀ ਉਮਰ ਵਿੱਚ ਹੀ ਉਹਨੂੰ ਸਿੰਗਾਪੁਰ ਭੇਜ ਕੇ ਉਹਨੂੰ ਕੰਮ ਕਰਨ ਦਾ ਕਹਿ ਦਿੱਤਾ ਸੀ। ਇਸ ਲਈ ਕਿਉਂਕਿ ਉਹ ਪੜ੍ਹਾਈ ਵਿੱਚ ਤਾਂ ਘੱਟ ਹੀ ਹੁਸ਼ਿਆਰ ਸੀ, ਉਹਦਾ ਬਿਲਕੁਲ ਦਿਲ ਨਹੀਂ ਲੱਗਦਾ ਸੀ, ਸਕੂਲ ਵੀ ਨਹੀਂ ਜਾਂਦਾ ਸੀ, ਪਿੰਡ ਦੇ ਮੁੰਡਿਆਂ ਨਾਲ ਅਵਾਰਾਗਰਦੀ ਕਰਦਾ ਸੀ। ਇਸ ਲਈ ਮੈਂ ਨਸ਼ੇ ਪੱਤੇ ਤੋਂ ਡਰਦੀ ਨੇ ਬਿੱਲੂ ਨੂੰ ਕਹਿ ਕੇ ਉਹਦਾ ਬਾਹਰ ਜਾਣ ਦਾ ਕੰਮ ਬਣਾ ਦਿੱਤਾ ਸੀ। ਬਸ ਹੁਣ ਮੇਰੇ ਕੋਲ ਛੋਟੀ ਕੁੜੀ ਹੀ ਰਹਿ ਗਈ ਸੀ। ਮੇਰੀ ਛੋਟੀ ਕੁੜੀ ਪ੍ਰਿਆ, ਜਿਹਨੂੰ ਮੈਂ ਬਹੁਤ ਪਿਆਰ ਕਰਦੀ ਸੀ, ਉਹ ਵੀ ਮੇਰੇ ਵਾਂਗ ਬਹੁਤ ਸੋਹਣੀ ਸੀ। ਉਹਨੂੰ ਮੈਂ ਪਿੰਡ ਦੇ ਸਕੂਲ ਚੋਂ ਹਟਾ ਕੇ ਸਰਕਾਰ ਸ਼ਹਿਰ ਦੇ ਸਰਕਾਰੀ ਸਕੂਲ ਵਿੱਚ ਪਾ ਦਿੱਤਾ ਸੀ। ਉਹ ਉੱਥੇ ਹੀ ਜਾਂਦੀ ਹੁੰਦੀ ਸੀ ਤੇ ਉਹਨੇ ਵੀ ਉੱਥੇ ਕਿਸੇ ਮੁੰਡੇ ਨਾਲ ਗੱਲਬਾਤ ਕਰ ਲਈ ਸੀ। ਜਦੋਂ ਉਹ ਅੱਠਵੀਂ ਵਿੱਚ ਸੀ ਤਾਂ ਉਹਦੀ ਫਰੈਂਡਸ਼ਿਪ ਕਿਸੇ ਵਧੀਆ ਮੁੰਡੇ ਨਾਲ ਸੀ। ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ ਕਿਉਂਕਿ ਉਹਨੇ ਮੇਰੇ ਨਾਲ ਕਦੀ ਇਹ ਗੱਲ ਸ਼ੇਅਰ ਹੀ ਨਹੀਂ ਕੀਤੀ ਸੀ। ਜੇ ਉਹ ਮੇਰੇ ਨਾਲ ਕੋਈ ਗੱਲ ਕਰਦੀ ਤਾਂ ਮੈਂ ਜ਼ਰੂਰ ਉਹਦਾ ਵਿਆਹ ਕਰ ਦਿੰਦੀ, ਪਰ ਜਿਸ ਮੁੰਡੇ ਨੂੰ ਉਹ ਪਿਆਰ ਕਰਦੀ ਸੀ, ਉਹ ਮੁੰਡਾ ਸਾਡੇ ਪਿੰਡ ਦਾ ਦੋਹਤਾ ਲੱਗਦਾ ਸੀ। ਇਸ ਲਈ ਅਸੀਂ ਉਹਦਾ ਵਿਆਹ ਨਹੀਂ ਕਰਨਾ ਸੀ। ਮੈਂ ਤਾਂ ਮੰਨਦੀ ਸੀ, ਪਰ ਮੇਰੇ ਸਹੁਰਿਆਂ ਵਿੱਚੋਂ ਕੋਈ ਹੋਰ ਮੰਨਦਾ ਹੀ ਨਹੀਂ ਸੀ। ਸਾਰੇ ਕਹਿੰਦੇ ਸੀ ਕਿ ਇਹਦਾ ਵਿਆਹ ਉੱਥੇ ਨਹੀਂ ਕਰਨਾ। ਮੇਰੇ ਨਾਲ ਵੀ ਉਹੀ ਹੁੰਦੀ ਜੋ ਮੈਂ ਸੁੱਖੀ ਦੇ ਨਾਲ ਕੀਤਾ ਸੀ। ਮੇਰੀ ਕੁੜੀ ਵੀ ਆਪਣੇ ਬੁਆਏਫਰੈਂਡ ਨੂੰ ਮਿਲਣ ਜਾਂਦੀ ਤੇ ਉਹਦੇ ਕੋਲੋਂ ਵੰਨ ਸੁਵੰਨੀਆਂ ਚੀਜ਼ਾਂ ਲਿਆਉਂਦੀ, ਮੈਨੂੰ ਝੂਠ ਬੋਲ ਦਿੰਦੀ ਸੀ। ਮੈਂ ਉਹਨੂੰ ਇੱਕ ਦਿਨ ਕਹਿ ਹੀ ਦਿੱਤਾ ਸੀ ਕਿ ਪ੍ਰਿਆ ਪੁੱਤ, ਮੈਨੂੰ ਝੂਠ ਬੋਲਣ ਦੀ ਕੋਈ ਲੋੜ ਨਹੀਂ, ਮੈਂ ਸਭ ਜਾਣਦੀ ਹਾਂ ਤੈਨੂੰ ਤੇ ਤੇਰੇ ਆਸ਼ਕ ਨੂੰ।
ਕਿਉਂਕਿ ਬਿੱਲੂ ਨੇ ਮੈਨੂੰ ਸਭ ਕੁਝ ਪਤਾ ਕਰਕੇ ਦੱਸ ਦਿੱਤਾ। ਬਿੱਲੂ ਤਾਂ ਮੇਰੇ ਨਾਲ ਲਾਈਫ ਟਾਈਮ ਦਾ ਪੱਕਾ ਫਰੈਂਡ ਬਣ ਗਿਆ ਸੀ। ਸਾਡਾ ਇੱਕ ਦੂਜੇ ਬਿਨਾਂ ਬਿਲਕੁਲ ਵੀ ਨਹੀਂ ਸਰਦਾ ਸੀ। ਏਦਾਂ ਹੀ ਪ੍ਰਿਆ ਨੇ ਵੀ ਸੁੱਖੀ ਵਾਂਗ ਹੀ ਕੀਤੀ ਸੀ। ਮੇਰਾ ਮੁੰਡਾ ਬਾਹਰੋਂ ਫੋਨ ਕਰਦਾ ਸੀ ਕਿ ਜੇ ਤੂੰ ਮੈਨੂੰ ਮਿਲਣਾ ਤਾਂ ਇਸ ਕੁੜੀ ਨੂੰ ਛੱਡ ਦੇ, ਜਿੱਥੇ ਜਾਂਦੀ ਆ ਜਾ ਲੈਣ ਦੇ, ਮੈਂ ਇਹਦਾ ਵਿਆਹ ਪਿੰਡ ਦੀ ਰਿਸ਼ਤੇਦਾਰੀ ਵਿੱਚ ਨਹੀਂ ਹੋਣ ਦੇਣਾ। ਮੇਰੀ ਵੱਡੀ ਕੁੜੀ ਵੀ ਕਹਿੰਦੀ ਸੀ ਕਿ ਮੰਮੀ ਚੱਲ ਕੋਈ ਗੱਲ ਨਹੀਂ, ਜਿੱਥੇ ਕਹਿੰਦੀ ਆ ਉੱਥੇ ਹੀ ਕਰ ਦੇ। ਅਸੀਂ ਮਾਵਾਂ ਧੀਆਂ ਇਹਦਾ ਵਿਆਹ ਕਰਨ ਨੂੰ ਤਿਆਰ ਸੀ। ਮੇਰੇ ਪੇਕੇ ਵੀ ਮੰਨਦੇ ਸੀ, ਪਰ ਮੇਰੇ ਸਹੁਰਿਆਂ ਨੇ ਕੋਈ ਪੇਸ਼ ਹੀ ਨਹੀਂ ਜਾਣ ਦਿੱਤੀ। ਜਦੋਂ ਕੁਝ ਦਿਨ ਹੋਏ ਤਾਂ ਮੇਰੀ ਪ੍ਰਿਆ ਵੀ ਆਪਣੇ ਬੁਆਏਫਰੈਂਡ ਨਾਲ ਭੱਜ ਗਈ ਸੀ। ਮੇਰਾ ਦਿਲ ਟੁੱਟ ਗਿਆ ਸੀ। ਮੈਨੂੰ ਪਤਾ ਸੀ ਉਹ ਕਿੱਥੇ ਆ। ਜਦੋਂ ਅਸੀਂ ਉਹਨੂੰ ਲੈਣ ਗਏ ਤਾਂ ਉਹਨੇ ਸਾਫ਼ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਉਹ ਕਹਿੰਦੀ ਸੀ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਆਪਣਾ ਵਿਆਹ ਆਪਣੀ ਮਰਜ਼ੀ ਨਾਲ ਹੀ ਕਰਵਾਉਣਾ, ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ। ਜਦੋਂ ਇਹ ਗੱਲ ਮੇਰੇ ਮੁੰਡੇ ਨੂੰ ਪਤਾ ਲੱਗੀ ਤਾਂ ਉਹਨੇ ਮੈਨੂੰ ਸਾਫ਼ ਹੀ ਕਹਿ ਦਿੱਤਾ ਕਿ ਮੰਮੀ, ਜਾਂ ਤਾਂ ਤੂੰ ਮੈਨੂੰ ਮਿਲ ਤੇ ਜਾਂ ਫਿਰ ਪ੍ਰਿਆ ਨੂੰ ਮਿਲ ਲੈ। ਮੈਂ ਆਪਣੀ ਧੀ ਤੋਂ ਛੁੱਟ ਗਈ ਸੀ। ਵੱਡੀ ਕੁੜੀ ਨੂੰ ਮੈਂ ਮਿਲਦੀ ਸੀ, ਪਰ ਪ੍ਰਿਆ ਬਿਨਾਂ ਮੇਰਾ ਬਿਲਕੁਲ ਵੀ ਦਿਲ ਨਹੀਂ ਲੱਗਦਾ ਸੀ। ਮੈਂ ਬਿੱਲੂ ਦੇ ਗਲ ਲੱਗ ਕੇ ਬਹੁਤ ਰੋਈ ਸੀ, ਕਿਉਂਕਿ ਬਿੱਲੂ ਹੀ ਮੈਨੂੰ ਇੱਕ ਹੌਸਲਾ ਦੇਣ ਵਾਲਾ ਸੀ। ਮੈਂ ਇਕੱਲੀ ਰਹਿ ਗਈ ਸੀ। ਮੇਰੀ ਵੱਡੀ ਕੁੜੀ ਮੈਨੂੰ ਬਹੁਤ ਹੌਸਲਾ ਦਿੰਦੀ ਸੀ ਕਿ ਮੰਮੀ ਤੂੰ ਬਿਲਕੁਲ ਫਿਕਰ ਨਾ ਕਰਿਆ ਕਰ, ਪ੍ਰਿਆ ਆਪਣੇ ਘਰ ਖੁਸ਼ ਆ, ਬੇਸ਼ੱਕ ਨਹੀਂ ਮਿਲਦੀ ਨਾ ਸਹੀ, ਪਰ ਉਹ ਮੈਨੂੰ ਫੋਨ ਕਰਦੀ ਆ। ਮੈਂ ਸਾਰਿਆਂ ਤੋਂ ਚੋਰੀ ਉਹਨੂੰ ਮਿਲ ਆਇਆ ਕਰੂੰਗੀ ਤੇ ਤੈਨੂੰ ਉਹਦੇ ਬਾਰੇ ਸਾਰੀ ਖਬਰ ਦੱਸ ਦਿਆ ਕਰੂੰਗੀ। ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਜੇ ਅੱਜ ਵੀਰਾ ਆਪਣੇ ਨਾਲ ਗੁੱਸੇ ਆ ਤੇ ਕੱਲ੍ਹ ਨੂੰ ਮੰਨ ਹੀ ਵੀ ਜਾਊਗਾ, ਕੋਈ ਐਡੀ ਵੱਡੀ ਗੱਲ ਨਹੀਂ ਆ, ਤੂੰ ਬਿਲਕੁਲ ਟੈਨਸ਼ਨ ਨਾ ਲੈ। ਮੈਨੂੰ ਆਪਣੀ ਧੀ ਦੀ ਗੱਲ ਸੁਣ ਕੇ ਹੌਸਲਾ ਜਿਹਾ ਹੁੰਦਾ ਸੀ, ਪਰ ਮੇਰੀ ਵੀ ਕਹਿਰ ਦੀ ਜਵਾਨੀ ਸੀ। ਮੇਰਾ ਘਰ ਵਾਲਾ ਮਰ ਗਿਆ ਸੀ, ਇਸ ਲਈ ਤਾਂ ਮੈਂ ਆਪਣੇ ਆਸ਼ਿਕ ਬਿੱਲੂ ਨਾਲ ਗੱਲਬਾਤ ਕੀਤੀ ਸੀ। ਪਰ ਮੈਂ ਸੋਚਦੀ ਸੀ ਕਿ ਮੇਰੀ ਕੁੜੀ ਨੇ ਇੱਦਾਂ ਕਿਉਂ ਕੀਤਾ। ਮੈਂ ਤਾਂ ਕੁਆਰੀ ਹੁੰਦੀ ਬਹੁਤ ਸਹੀ ਸੀ। ਮੇਰੇ ਘਰ ਵਾਲੇ ਨੇ ਪਹਿਲੀ ਵਾਰ ਮੇਰੇ ਨਾਲ ਉਹ ਸਭ ਕੁਝ ਕੀਤਾ ਸੀ ਤੇ ਮੈਨੂੰ ਮੂੰਹ ਦਿਖਾਈ ਤੇ ਸੋਨੇ ਦੀ ਰਿੰਗ ਪਾਈ ਸੀ, ਪਰ ਮੇਰੀ ਕੁੜੀ ਨੇ ਇੱਦਾਂ ਕਿਉਂ ਕੀਤਾ? ਮੇਰੀ ਵੱਡੀ ਕੁੜੀ ਕਹਿਣ ਲੱਗੀ ਕਿ ਮੰਮੀ ਕਿਉਂ ਤੂੰ ਸੁੱਖੀ ਦੇ ਨਾਲ ਰਲ ਕੇ ਉਹਨੂੰ ਭਜਾ ਦਿੱਤਾ? ਜੇ ਅੱਜ ਤੂੰ ਉਹਦੇ ਨਾਲ ਇਹ ਸਭ ਕੁਝ ਨਾ ਕੀਤਾ ਹੁੰਦਾ ਤਾਂ ਸ਼ਾਇਦ ਪ੍ਰਿਆ ਵੀ ਆਪਣੇ ਨਾਲ ਇੱਦਾਂ ਨਾ ਕਰਦੀ, ਆਪਣੀ ਇੱਜ਼ਤ ਨੂੰ ਸਾਂਭ ਕੇ ਰੱਖਦੀ। ਮੇਰਾ ਮੁੰਡਾ ਅੱਜ ਤੱਕ ਮੈਨੂੰ ਉਹਦੇ ਨਾਲ ਮਿਲਣ ਨਹੀਂ ਦਿੰਦਾ। ਮੇਰੀ ਸਾਰੀ ਉਮਰ ਲੰਘ ਚੱਲੀ ਆ, ਪਰ ਮੈਂ ਕਦੀ ਪ੍ਰਿਆ ਨੂੰ ਮਿਲਣ ਹੀ ਨਹੀਂ ਗਈ। ਮੇਰਾ ਬਹੁਤ ਦਿਲ ਕਰਦਾ ਕਿ ਮੈਂ ਉਹਨੂੰ ਮਿਲਾਂ, ਪਰ ਮੇਰੇ ਮੁੰਡੇ ਤੋਂ ਮੈਨੂੰ ਬਹੁਤ ਡਰ ਲੱਗਦਾ, ਕਿਉਂਕਿ ਉਹ ਕਹਿੰਦਾ ਕਿ ਜਦੋਂ ਮੈਨੂੰ ਪਤਾ ਲੱਗ ਗਿਆ ਕਿ ਤੂੰ ਉਹਨੂੰ ਮਿਲਣ ਲਈ ਗਈ ਆ ਤਾਂ ਮੈਂ ਤੈਨੂੰ ਮਾਫ਼ ਨਹੀਂ ਕਰਨਾ, ਸਗੋਂ ਤੈਨੂੰ ਵੀ ਮਿਲਣਾ ਛੱਡ ਹੀ ਦੇਣਾ। ਮੈਂ ਇਕੱਲਾ ਹੀ ਰਹਿ ਲਊਂਗਾ, ਤੂੰ ਫਿਰ ਮਿਲ ਲਈਂ ਜਿਹਨੂੰ ਮਰਜ਼ੀ। ਮੈਂ ਕਦੀ ਵੀ ਤੈਨੂੰ ਆਪਣਾ ਮੂੰਹ ਨਹੀਂ ਦਿਖਾਊਂਗਾ। ਮੈਂ ਆਪਣੀ ਮਨਮਰਜ਼ੀ ਨਹੀਂ ਕਰ ਸਕਦੀ ਸੀ, ਕਿਉਂਕਿ ਮੇਰਾ ਇੱਕੋ ਇੱਕ ਪੁੱਤ ਸੀ, ਮੈਂ ਉਹਨੂੰ ਵੀ ਨਹੀਂ ਛੱਡ ਸਕਦੀ ਸੀ। ਇਸ ਲਈ ਮੈਂ ਪ੍ਰਿਆ ਨਾਲ ਸਿਰਫ ਵੀਡੀਓ ਕਾਲ ਤੇ ਗੱਲ ਕਰਦੀ ਹੁੰਦੀ ਸੀ ਜਾਂ ਫਿਰ ਫੋਨ ਤੇ ਹੀ।
ਤੇ ਕਦੀ ਵੀ ਉਹਨੂੰ ਮਿਲਣ ਲਈ ਨਹੀਂ ਗਈ ਸੀ। ਜੇ ਮੈਂ ਜਾਂਦੀ ਤਾਂ ਕਿਸੇ ਨੇ ਮੇਰੇ ਮੁੰਡੇ ਨੂੰ ਫੋਨ ਕਰਕੇ ਦੱਸ ਵੀ ਦੇਣਾ ਸੀ। ਮੇਰੀ ਇੱਕ ਵੱਡੀ ਕੁੜੀ ਕਹਿੰਦੀ ਸੀ ਕਿ ਮੰਮੀ, ਤੂੰ ਕਿਸੇ ਤਰ੍ਹਾਂ ਦੀ ਕੋਈ ਵੀ ਫਿਕਰ ਨਹੀਂ ਕਰਨੀ ਤੇ ਨਾ ਹੀ ਤੂੰ ਪ੍ਰਿਆ ਕੋਲ ਜਾਣ ਦਾ ਕੋਈ ਰਿਸਕ ਲੈਣਾ, ਮੈਂ ਆਪ ਹੀ ਉਹਦੇ ਕੋਲ ਜਾਇਆ ਕਰੂੰਗੀ। ਕਦੀ-ਕਦੀ ਮੇਰੀ ਕੁੜੀ ਸ਼ਹਿਰ ਆਉਂਦੀ ਤਾਂ ਮੈਨੂੰ ਫੋਨ ਕਰ ਲੈਂਦੀ ਸੀ। ਮੈਂ ਬਿੱਲੂ ਨਾਲ ਜਾ ਕੇ ਉਹਨੂੰ ਮਿਲ ਲੈਂਦੀ ਸੀ, ਪਰ ਉਹਦੇ ਪਿੰਡ ਜਾਂ ਘਰ ਨਹੀਂ ਮਿਲਣ ਜਾਂਦੀ ਸੀ। ਮੈਨੂੰ ਆਪਣੇ ਮੁੰਡੇ ਤੋਂ ਬਹੁਤ ਡਰ ਲੱਗਦਾ ਸੀ। ਮੈਂ ਆਪਣਾ ਘਰ ਬਰਬਾਦ ਨਹੀਂ ਕਰਨਾ ਚਾਹੁੰਦੀ ਸੀ, ਪਰ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੁੰਦਾ ਕਿ ਮੈਂ ਸੁੱਖੀ ਦੇ ਨਾਲ ਇਹ ਸਭ ਕੁਝ ਕੀਤਾ, ਉਹਦੇ ਨਾਲ ਰਲ ਕੇ ਉਹਦੀਆਂ ਗੱਲਾਂ ਕਰਵਾਉਂਦੀ, ਉਹਨੂੰ ਮਿਲਣ ਦੇ ਲਈ ਲੈ ਕੇ ਜਾਂਦੀ। ਇਸ ਲਈ ਮੇਰੇ ਨਾਲ ਇਹ ਸਭ ਕੁਝ ਹੋਇਆ ਸੀ। ਮੇਰੀ ਪ੍ਰਿਆ ਵੀ ਮੇਰੀ ਬੇਇੱਜ਼ਤੀ ਕਰਕੇ ਭੱਜ ਗਈ ਸੀ, ਫਿਰ ਸਾਨੂੰ ਮਿਲਣ ਜੋਗੀ ਵੀ ਨਹੀਂ ਰਹੀ। ਇਹੀ ਗੱਲਾਂ ਮੈਨੂੰ ਵੱਢ-ਵੱਢ ਕੇ ਖਾਂਦੀਆਂ ਸੀ ਕਿ ਜਿੱਦਾਂ ਦੀ ਕਰਦੇ ਆ ਉੱਦਾਂ ਹੀ ਹੁੰਦੀ ਆ। ਬਾਕੀ ਮੇਰੇ ਨਾਲ ਉਹੀ ਕੁਝ ਹੋਇਆ, ਪਰ ਬਿੱਲੂ ਮੈਨੂੰ ਕਹਿੰਦਾ ਸੀ ਕਿ ਇੱਦਾਂ ਤਾਂ ਬਿਲਕੁਲ ਨਹੀਂ ਸੋਚਣਾ, ਜੋ ਕਿਸਮਤ ਵਿੱਚ ਹੁੰਦਾ ਉਹੀ ਮਿਲਦਾ। ਬਿੱਲੂ ਮੈਨੂੰ ਅੱਜ ਵੀ ਬਹੁਤ ਪਿਆਰ ਕਰਦਾ, ਪਰ ਉਹਦੇ ਬਿਨਾਂ ਮੈਨੂੰ ਬੜਾ ਅਜੀਬ ਜਿਹਾ ਲੱਗਦਾ। ਸਾਰਾ ਦਿਨ ਮੇਰੇ ਆਲੇ ਦੁਆਲੇ ਹੀ ਰਹਿੰਦਾ, ਨਾ ਕੋਈ ਕੰਮ ਆ ਤੇ ਨਾ ਕਾਰ, ਬਸ ਖੁੱਲ੍ਹੀ ਜ਼ਮੀਨ, ਅੰਨ੍ਹਾ ਪੈਸਾ ਉਹਨੂੰ ਟਿਕਣ ਹੀ ਨਹੀਂ ਦਿੰਦਾ ਸੀ। ਇਸ ਲਈ ਬਿੱਲੂ ਮੇਰੇ ਨਾਲ ਘੁੰਮਣ ਲਈ ਜਾਂਦਾ ਸੀ। ਜਦੋਂ ਤੋਂ ਮੈਂ ਸੁੱਖੀ ਦੇ ਘਰ ਕੰਮ ਕਰਨੋਂ ਹਟੀ ਸੀ, ਉਸ ਤੋਂ ਬਾਅਦ ਮੈਂ ਕਿਸੇ ਦੇ ਘਰ ਕੋਈ ਕੰਮ ਨਹੀਂ ਕੀਤਾ ਸੀ। ਬਸ ਬਿੱਲੂ ਦੇ ਸਿਰੋਂ ਹੀ ਘਰ ਦਾ ਚੱਲਦਾ ਸੀ। ਬਿੱਲੂ ਮੇਰੇ ਸਾਰੇ ਨਿਆਣਿਆਂ ਦਾ ਖਰਚਾ ਚੁੱਕਦਾ ਹੁੰਦਾ ਸੀ। ਉਹ ਮੈਨੂੰ ਦਿਲੋਂ ਪਿਆਰ ਕਰਦਾ ਸੀ, ਮੈਨੂੰ ਕਦੀ ਕਿਸੇ ਚੀਜ਼ ਲਈ ਤਰਸਣ ਨਹੀਂ ਦਿੰਦਾ ਸੀ। ਮੇਰੇ ਬੱਚੇ ਵੀ ਉਹਦੇ ਸਿਰੋਂ ਹੀ ਪਲ ਗਏ ਸੀ। ਮੈਂ ਸਾਰੀ ਜ਼ਿੰਦਗੀ ਵਧੀਆ ਕੱਪੜੇ ਪਾਉਂਦੀ ਸੀ ਤੇ ਵਧੀਆ ਰਹਿੰਦੀ ਸੀ। ਸਾਰੇ ਲੋਕੀ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਸੀ ਕਿ ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆਏ, ਇਹਨੇ ਕਿੱਦਾਂ ਆਪਣਾ ਸਭ ਕੁਝ ਸਵਾਰ ਲਿਆ। ਮੈਂ ਆਪਣਾ ਘਰ ਵੀ ਵਧੀਆ ਬਣਾ ਲਿਆ ਸੀ। ਮੈਂ ਕਦੀ-ਕਦੀ ਕੰਮ ਕਰਦੀ ਸੀ, ਪਰ ਸਾਰਿਆਂ ਨੂੰ ਪਤਾ ਸੀ ਕਿ ਇਹਨੇ ਆਪਣਾ ਆਸ਼ਕ ਰੱਖਿਆ ਹੋਇਆ ਜੋ ਇਹਦੀਆਂ ਸਾਰੀਆਂ ਕਮੀਆਂ ਨੂੰ ਪੂਰਾ ਕਰਦਾ। ਇੱਥੋਂ ਤੱਕ ਕਿ ਮੇਰੇ ਧੀ ਜਵਾਈ ਨੂੰ ਵੀ ਪਤਾ ਸੀ। ਮੈਂ ਉਹਨੂੰ ਵੀ ਆਪਣੀ ਜ਼ਿੰਦਗੀ ਦਾ ਸਭ ਕੁਝ ਦੱਸ ਦਿੱਤਾ ਕਿ ਮੈਂ ਕੀ ਕਰਦੀ ਹਾਂ ਤੇ ਕੀ ਨਹੀਂ। ਪਰ ਮੇਰੇ ਜਵਾਈ ਨੇ ਅੱਜ ਤੱਕ ਮੈਨੂੰ ਕਦੀ ਮਾੜਾ ਨਹੀਂ ਕਿਹਾ ਸੀ। ਉਹ ਕਹਿੰਦਾ ਸੀ ਕਿ ਤੁਹਾਡੀ ਆਪਣੀ ਜ਼ਿੰਦਗੀ ਆ, ਜੋ ਕਰਨਾ ਕਰੋ, ਬਸ ਮੈਨੂੰ ਆਪਣੀ ਘਰ ਵਾਲੀ ਸਹੀ ਮਿਲੀ ਹੈ, ਮੈਨੂੰ ਇੰਨਾ ਹੀ ਬਹੁਤ ਆ, ਕਿਉਂਕਿ ਮੇਰੀ ਕੁੜੀ ਬਿਲਕੁਲ ਸਹੀ ਸੀ ਜੋ ਉਹਦੇ ਨਾਲ ਵਿਆਹੀ ਗਈ ਸੀ। ਇਸੇ ਕਰਕੇ ਮੇਰਾ ਜਵਾਈ ਕਦੀ-ਕਦੀ ਮੇਰੇ ਕੋਲ ਆਉਂਦਾ ਹੁੰਦਾ ਸੀ। ਉਹ ਜ਼ਿਆਦਾਤਰ ਮੇਰੇ ਕੋਲ ਆਉਂਦਾ ਹੀ ਨਹੀਂ ਸੀ। ਪਰ ਮੇਰਾ ਮੁੰਡਾ ਵੀ ਬਾਹਰ ਹੀ ਸੀ, ਉਹਨੇ ਵੀ ਕਾਫੀ ਸਾਲ ਬਾਹਰ ਲਾਏ ਸੀ। ਮੇਰੇ ਮੁੰਡੇ ਨੇ ਜੋ ਪੈਸੇ ਭੇਜੇ ਸੀ, ਉਹਦੇ ਤੋਂ ਮੈਂ ਘਰ ਵਧੀਆ ਬਣਾਇਆ ਸੀ। ਲੋਕਾਂ ਨੂੰ ਲੱਗਦਾ ਹੁੰਦਾ ਸੀ ਕਿ ਇਹ ਸਭ ਕੁਝ ਇਹਦਾ ਆਸ਼ਕ ਕਰਦਾ, ਪਰ ਮੇਰਾ ਮੁੰਡਾ ਵੀ ਵਧੀਆ ਕਮਾਈ ਕਰਦਾ ਹੁੰਦਾ ਸੀ। ਹੌਲੀ-ਹੌਲੀ ਮੈਂ ਇੱਕ ਦਿਨ ਆਪਣੇ ਮੁੰਡੇ ਨੂੰ ਪ੍ਰਿਆ ਨਾਲ ਮਿਲਣ ਬਾਰੇ ਗੱਲ ਕੀਤੀ, ਪਰ ਉਹ ਮੈਨੂੰ ਵੱਢ ਖਾਣਿਆਂ ਵਾਂਗੂ ਪੈ ਗਿਆ।
ਕਹਿਣ ਲੱਗਾ, ਜੇ ਤੂੰ ਸੁੱਖੀ ਨਾਲ ਚੰਗੀ ਕੀਤੀ ਹੁੰਦੀ ਤਾਂ ਅੱਜ ਤੇਰੀ ਧੀ ਤੇਰੇ ਕੋਲ ਹੁੰਦੀ। ਤੂੰ ਕਿਉਂ ਕਿਸੇ ਕੁੜੀ ਨੂੰ ਕਢਵਾਇਆ ਤੇ ਹੁਣ ਆਪਣੀ ਧੀ ਹੀ ਨਿਕਲ ਗਈ। ਜੇ ਤੂੰ ਚੰਗੀ ਰਹਿੰਦੀ ਤੇ ਤੇਰੇ ਬੱਚੇ ਵੀ ਚੰਗੇ ਹੀ ਰਹਿੰਦੇ। ਮੈਂ ਤੈਨੂੰ ਉਹਦੇ ਨਾਲ ਨਹੀਂ ਮਿਲਣ ਦੇਣਾ। ਉਹ ਸਾਡੀ ਬੇਇੱਜ਼ਤੀ ਕਰਕੇ ਗਈ ਆ, ਇਹਦੇ ਵਿੱਚ ਤੇਰੀ ਸਾਰੀ ਤੇਰੀ ਹੀ ਗਲਤੀ ਆ। ਤੂੰ ਕਿਸੇ ਦੀ ਬੇਇੱਜ਼ਤੀ ਕਰਵਾਈ, ਹੁਣ ਤੇਰੀ ਮੇਰੀ ਸਾਰੇ ਪਿੰਡ ਵਿੱਚ ਬੇਇੱਜ਼ਤੀ ਹੋਈ ਆ। ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ। ਮੇਰਾ ਮੁੰਡਾ ਮੈਨੂੰ ਮਿਹਣਾ ਮਾਰਦਾ ਸੀ, ਮੈਂ ਬਹੁਤ ਪਛਤਾਉਂਦੀ ਆ। ਕਿਉਂ ਮੈਂ ਕਿਸੇ ਕੁੜੀ ਦੇ ਨਾਲ ਇਦਾਂ ਕੀਤਾ? ਅੱਜ ਮੇਰੇ ਨਾਲ ਵੀ ਇਦਾਂ ਹੀ ਹੋ ਗਿਆ। ਕਾਸ਼ ਮੈਂ ਸੁੱਖੀ ਦਾ ਸਾਥ ਨਾ ਦਿੱਤਾ ਹੁੰਦਾ ਤਾਂ ਅੱਜ ਮੈਂ ਵੀ ਆਪਣੀ ਧੀ ਤੋਂ ਨਾ ਟੁੱਟਦੀ। ਹਾਂਜੀ ਦੋਸਤੋ, ਕਹਿੰਦੇ ਆ ਕਿ ਆਪਣੇ ਕਰਮਾਂ ਦਾ ਫਲ ਅਗਲੇ ਜਨਮ ਵਿੱਚ ਮਿਲਦਾ, ਪਰ ਨਹੀਂ, ਹੁਣ ਇੱਥੇ ਹੀ ਸਭ ਕੁਝ ਆਪਾਂ ਨੂੰ ਭੁਗਤਣਾ ਪੈਂਦਾ। ਜੇ ਆਪਾਂ ਚੰਗਾ ਕਰਾਂਗੇ ਤਾਂ ਉਸ ਦਾ ਨਤੀਜਾ ਚੰਗਾ ਮਿਲਦਾ। ਇਹੀ ਅੱਜ ਦੀ ਕਹਾਣੀ ਸੀ। ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।